ਜਾ ਆਪਰੇ ਸਰਕਾਰ ਬਲੋਚ ਦਾ ਜਿਹੜਾ ਮੰਡੀ ਬੋਰ ਬਲੋ ਅਲਾਟਮੈਂਟ ਕੀਤੀ ਗਈ ਹੈ ਕਿ ਜਿਹੜੇ ਪ੍ਰਾਈਵੇਟ ਸੈਲਰਸ ਨੇ ਕੀਆ ਤੇ ਜਿਹੜੀਆਂ ਸਰਕਾਰੀ ਮੰਡੀਆਂ ਨੇ ਉਹਨਾਂ ਦੇ ਅਲਾਟਮੈਂਟ ਦਾ ਸੀ ਕਿ ਉਹਨਾਂ ਨੂੰ ਨੌਂ ਜ਼ਿਲ੍ਹੇ ਉਹਦੇ ਵਿੱਚ ਅੰਡਰ ਆਉਂਦੇ ਨੇ ਤਾਂ ਇੱਕ ਪਾਸੇ ਕਿਵੇਂ ਦੇਖੀਏ ਵੀ ਜਿਹੜੇ ਪੰਜਾਬ ਦੇ ਕਿਸਾਨ ਆਪਣੀਆਂ ਮੰਗਾਂ ਨੂੰ ਲੈ ਕੇ ਜਿਹਨਾਂ ਨੇ ਚੇ ਮੰਗਦੀ ਐ ਕਿ ਜਿਹੜਾ ਮੰਡੀਆਂ ਦਾ ਪ੍ਰਾਈਵੇਟੇਸ਼ਨ ਨਾ ਕੀਤਾ ਜਾਵੇ ਜਿਹੜੇ ਕਾਲੇ ਕਾਨੂੰਨ ਵਾਪਸ ਕਰਵਾਏ ਸੀ ਤਾਂ ਪੰਜਾਬ ਸਰਕਾਰ ਇੱਕ ਪਾਸੇ ਉਹਨਾਂ ਦੇ ਹੱਕ ਦੇ ਵਿੱਚ ਗੱਲ ਕਰਦੀ ਐ ਤਾਂ ਉਹਦੇ ਖਿਲਾਫ ਜਿਹੜਾ ਇਸ ਤਰ੍ਹਾਂ ਦੇ ਜਿਹੜੇ ਅਲਾਟਮੈਂਟ ਨੂੰ ਕਰੇ ਆ ਆ ਜਿਹੜੀ ਪੰਜਾਬ ਸਰਕਾਰ ਹੈ ਨਾ ਇਹਨੇ ਇਲੈਕਸ਼ਨ ਤੋਂ ਪਹਿਲੇ ਕੁਝ ਕਹਿੰਦੀ ਤੇ ਹੁਣ ਕੀ ਕੁਛ ਕਰ ਲਈਏ ਐਨੇ ਇਲੈਕਸ਼ਨ ਤੋਂ ਪਹਿਲੇ ਕਿਹਾ ਸੀ ਕਿ ਭਾਈ ਫਸਲਾਂ ਤੇ ਅਸੀਂ ਦੇਵਾਂਗੇ ਐਮਐਸਪੀ ਹੁਣ ਜਵਾਬ ਮੁਕਰੇ ਪਏ ਤੇ ਹੁਣ ਉਹ ਜਿਹੜਾ ਜਿਹੜੇ ਕਿਸਾਨ ਜਥੇਬੰਦੀਆਂ ਨੇ ਕਿਸਾਨ ਐਜੀਟੇਸ਼ਨ ਕੀਤੀ ਕਿਸ ਵਾਸਤੇ ਕੀਤੀ ਪ੍ਰਾਈਵੇਟਾਈਜੇਸ਼ਨ ਨੂੰ ਡਰਾਇਆ ਕਿ ਮੰਡੀ ਸਿਸਟਮ ਨਾਲ ਸਾਰਾ ਖਤਮ ਹੋ ਜਾਈ ਭਗਵਾਨਤਮਾਨ ਕੋਈ ਕਰ ਰਿਹਾ ਜੋ ਦਿੱਲੀ ਤੋਂ ਹੁਸ਼ਿਆਰੀ ਕਰੀ ਸੋ ਮੈਂ ਤਾਂ ਜਥੇਬੰਦੀ ਨੂੰ ਬੇਨਤੀ ਕਰਦਾ ਦੇਖੋ ਆਮ ਆਦੀ ਪਾਰਟੀ ਦਾ ਸਾਰੇ ਕਿਸਾਨਾਂ ਨੂੰ ਬੇਨਤੀ ਕਰਦਾ ਕਿ ਆਮ ਆਦਮੀ ਪਾਰਟੀ ਦਾ ਬਾਈਕਾਟ ਨਾ ਚਾਹੀਦਾ ਜਿਹਨੇ 22 ਫਸਲਾਂ ਦੇ ਐਮਐਸਪੀ ਦਾ ਵਾਅਦਾ ਕਰਕੇ ਮੁੱਕਰ ਗਿਆ ਜਿਹੜਾ ਪ੍ਰਾਈਵੇਟਾਈਜੇਸ਼ਨ ਤੇ ਆ ਗਿਆ ਆਪਣਾ ਮੰਡੀ ਸਿਸਟਮ ਤੇ ਜਿਹੜਾ ਸਾਰੇ ਨੂੰ ਕੀ ਆਪਣੀ ਜਿਹੜੀ ਫਰੀ ਸਿਸਟਮ ਡਿਸਟਰਬ ਹੋ ਜਾਊਗਾ ਤੇ ਫਿਰ ਉਹ ਕੰਮ ਬਤੇ ਉਹ ਆ ਜਿਹੜੀ ਹੈ ਆਮ ਆਦਮੀ ਪਾਰਟੀ ਮੈਂ ਕਹਿੰਦਾ ਕਿ ਸਭ ਤੋਂ ਜੇ ਨੁਕਸਾਨ ਪੰਜਾਬ ਦਾ ਕਰੋਗੇ ਤੇ ਇਸ ਪਾਰਟੀ ਨੇ ਕਰਨਾ ਤੁਹਾਡੇ ਵੱਲੋਂ ਜਿਹੜੀ ਪੰਜਾਬ ਬਚਾਓ ਯਾਤਰਾ ਕੱਢੀ ਜਾ ਰਹੀ ਹੈ ਕਿਉਂਕਿ ਸ਼੍ਰੋਮਣੀ ਕਾਲਜ ਦੁਆਰਾ ਇਕਜੁੱਟ ਹੋ ਕੇ ਜਿਹੜਾ ਦੁਬਾਰਾ ਉਸ ਰੂਪ ਦੇ ਵਿੱਚ ਆਇਆਗਾ ਤਾਂ ਲੱਗਦਾ ਜੀ ਜਿਹੜੀਆਂ ਪੁਰਾਣੀਆਂ ਮੰਗਾਂ ਸ਼ੁਰੂਆਤੀ ਦੌਰ 'ਚ ਜਦੋਂ ਸ਼੍ਰੋਮਣੀ ਕਾਲ ਸੈਲ ਦੀ ਗਠਨ ਹੋਣੀ ਅਕਾਲੀ ਦਲ ਖਾਲਸਾ ਪੰਥ ਤੇ ਪੰਜਾਬੀਆਂ ਦੀ ਜਥੇਬੰਦੀ ਹੈ ਪੰਜਾਬ ਨੂੰ ਸਮਝਦੀ ਹੈ ਪੰਜਾਬ ਦੀਆਂ ਮੁਸ਼ਕਲਾਂ 'ਚ ਉਹ ਮੁਸ਼ਕਲਾਂ ਸਮਝਦੀ ਹੈ ਪੰਜਾਬ ਨੂੰ ਕੀ ਚਾਹੀਦਾ ਸਮਝਦੀ ਹੈ ਤੇ ਉਹਨਾਂ ਵਾਸਤੇ ਲੜਦੀ ਰਹੀ ਹੈ ਤੇ ਲੜਦੀ ਰਹੂਗੀ ਆ ਜਿੰਨੀਆਂ ਦਿੱਲੀ ਦੀਆਂ ਪਾਰਟੀਆਂ ਐ ਇਹਨਾਂ ਦਾ ਕੋਈ ਲਗਾ ਪੰਜਾਬ ਨਾਲ ਨਹੀਂ ਆ ਤਾਂ ਜੋ ਦਿੱਲੀ ਦੇ ਇਹਨਾਂ ਦੇ ਹਕਮਰਾਨ ਕਹਿੰਦੇ ਐ ਉਹ ਵੀ ਕਰਦੇ ਐ ਜੇ ਉੱਥੋਂ ਦਿੱਲੀ ਦਾ ਹੁਕਮ ਆ ਗਿਆ ਕਿ ਆ ਪ੍ਰਾਈਵੇਟਾਈਜੇਸ਼ਨ ਕਰਦੇ ਹੋ ਮੰਡੀ ਦੇ ਕਰਤੀ ਉਹਨਾਂ ਨੇ ਸੋ ਉਹ ਉਹਨਾਂ ਦਾ ਜਿਹੜੀ ਸੋਚ ਐ ਦਿੱਲੀ ਵਾਲਿਆਂ ਦੀ ਸੋਚ ਐ ਉਹਨਾਂ ਦਾ ਉਹ ਸੋਚਦੇ ਐ ਪੰਜਾਬ ਨੂੰ ਇੱਕ ਜਰੀਆ ਬਣਾਇਆ ਪੈਸੇ ਕੱਟੇ ਖਰਦਾ ਹੁਣ ਆਮ ਆਦੀ ਪਾਰਟੀ ਹੁਣ ਜਿਹੜਾ ਭਗਵੰਤ ਸਬਾਨ ਨੇ ਸਾਰੇ ਬਿਲਡਰਾਂ ਨੂੰ ਬੁਲਾਇਆ ਉਹਨਾਂ ਨੂੰ 5-5 ਕਰੋੜ ਰੁਪਏ ਕਿਹਾ ਜਮ੍ਹਾਂ ਕਰਾਓ ਜੋ ਜਿਹੜੇ 5 ਕੇਵਲ ਉੱਤੇ ਕਬਜ਼ਾ ਕਰੀ ਬੈਠੇ ਹੁਣ ਜਿਹੇ ਪਰਿਵਾਰ ਹੀ ਉਹਨਾਂ ਦਾ ਲੁੱਟਣ ਲੱਗ ਗਿਆ ਹੁਣ ਤਾਂ ਉਹਨਾਂ ਨੇ ਦੋਨੋਂ ਹੱਥੋਂ ਸਾਰੇ ਇਹਨਾਂ ਦੀ ਭਗਵੰਤ ਜੀ ਦੀ ਫੈਮਿਲੀ ਅੱਜ ਲੁੱਟਣ ਲੱਗੀ ਹੈ ਪੀਐਸ ਪੀਐਸਪੀਸੀਐਲ ਦੇ ਵੱਲੋਂ ਜਿਹੜੇ ਲਾਸਟ ਈਅਰ ਡਿਫਾਲਟਰ ਸੀ ਉਹ ਜਿਹੜੇ ਲੋਕਾਂ ਨੇ ਨਹੀਂ ਬਿੱਲ ਭਰੇ 400 ਕਰੋੜ ਰੁਪਏ ਦਾ ਵਾਅਦਾ ਹੋ ਗਿਆ ਜ਼ਿਆਦਾ ਇਸ ਸਾਲ ਪਿਛਲੇ ਸਾਲ ਨਾਲ ਇਹਦਾ ਮਤਲਬ ਕੀ ਹੈ ਉਹ ਕੀ ਕਹਿੰਦੇ ਸੀ ਅਸੀਂ ਬਿੱਲ ਮਾਫ਼ ਕੀਤੇ ਜੇ ਉਹਨੇ ਬਿੱਲ ਮਾਫ਼ ਕੀਤੇ ਤਾਂ ਫਿਰ ਉਹ ਡਿਫਾਲਟਰ ਹੋਣੇ ਨਹੀਂ ਚਾਹੀਦੇ ਝੂਠ ਤੇ ਝੂਠ ਇੱਕ ਝੂਠ ਦੇ ਬਾਅਦ ਫੜਿਆ ਜਾਂਦਾ ਫਿਰ ਦੂਜਾ ਝੂਠ ਬੋਲਣ ਲੱਗ ਜਾਂਦੇ ਆ ਦੂਜਾ ਫੜਿਆ ਜਾਂਦਾ ਖਤੀਜਾ ਝੂਠ ਬੋਲਣ ਲੱਗ ਜਾਂਦੇ ਆ ਤੇ ਮੈਂ ਤਾਂ ਖੋਰ ਪੁੱਛਣਾ ਚਾਹਣਾ ਹੈ ਅੱਜ ਭਗਵੰਤ ਮਾਨ ਤੇ ਕਾਂਗਰਸੀ ਇੱਕੋ ਸਟੇਜ ਤੇ ਬੈਠੇ ਆ ਦਿੱਲੀ ਤੇ ਇੱਥੇ ਪੰਜਾਬ 'ਚ ਕੀ ਹੈ ਆ ਰਲੇ ਮਿਲੇ ਹੈ ਕਾਂਗਰਸ ਤੇ ਆਮ ਆਦੀ ਪਾਰਟੀ ਇਕੱਠੀ ਹੈ ਤੇ ਜਿਹੜੀ ਹੈ ਜਿਹਨੇ ਪਹਿਲੇ ਕਾਂਗਰਸ ਨੇ 5 ਸਾਲ ਖਰਾਬ ਕੀਤੇ ਪੰਜਾਬੀਆਂ ਦੇ ਤੇ ਹੁਣ ਆਹ ਕਰ ਰਹੀ ਹੈ ਉਹਨਾਂ ਨੇ ਲੁੱਟਿਆ ਤੇ ਹੁਣ ਆਹ ਲੁੱਟਣ ਤੇ ਲੱਗੇ ਆ ਇਸ ਕਰਕੇ ਤਾਂ ਹੀ ਅਸੀਂ ਕਿਹਾ ਪੰਜਾਬ ਨੂੰ ਬਚਾ ਲਓ ਜੇ ਆਪਾਂ ਇੱਕ ਅਕਾਲੀ ਦਲ ਨੂੰ ਤਗੜਾ ਕਰੋ ਤੇ ਪੰਜਾਬ ਤਾਂ ਹੀ ਬਚੂਗਾ ਨਹੀਂ ਤਾਂ ਇਹਨਾਂ ਦਿੱਲੀ ਵਾਲੀ ਪਾਰਟੀ ਨੇ ਤਬਾਹ ਕਰ ਦੇ। ਬਦਲਣ ਬਦਲ ਦੀ ਜਿਹੜੀ ਰਾਜਨੀਤੀ ਹੈਗੀ ਜਿਹੜੀ ਪਿਛਲੇ ਸਮੇਂ ਚ ਦਰਮਾਈ ਹੋਈ ਹੈਗੀ ਲੋਕ ਸਭਾ ਚੋਣਾਂ ਦਾ ਦੌਰ ਹੈ ਇਹਨੂੰ ਕਿਵੇਂ ਦੇਖਦੇ ਹਾਂ ਜੇ ਜੈ ਜੀ ਹਾਲਾਤ ਬਣੀਆਂ ਤਾਂ ਪਤਾ ਹੀ ਲੱਗਦਾ ਕੱਜ ਕੌਣ ਆ ਕੱਲ ਕਿਤੇ